ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਕਿਸਾਨ ਵੀਰੋ, ਜਿਹੜੀ ਅੱਜ ਦੀ ਆਪਾਂ ਇਹ ਵੀਡੀਓ ਬਣਾਉਣ ਲੱਗੇ ਆ, ਇਹ ਪਿੰਡ ਆ ਗਿਆ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਰਾਮਪੁਰਾ ਫੂਲ। ਬਾਈ ਰਾਮ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ। ਅੱਜ ਦੀ ਆਪਾਂ ਇਹ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਨੌ ਨਗ ਦਿਖਾਉਣੇ ਆ ਕੱਟੀਆਂ ਦੇ, ਖੀਰੀਆਂ ਕੱਟੀਆਂ ਤੇ ਸਾਰੇ ਤਰ੍ਹਾਂ ਦੇ ਵਿੱਚ ਰੰਗ ਮਿਲ ਜਾਣਗੇ, ਗ੍ਰੇਡਡ, ਮੋਹਰਾ ਤੇ ਵਿੱਚ ਮਿਲ ਜੂਗੀ ਤੁਹਾਨੂੰ ਬੂਰੀ ਨਸਲ ਦੀ ਕੱਟੀ। ਬਹੁਤ ਚੰਗੀਆਂ ਕੱਟੀਆਂ, ਖੀਰੀਆਂ ਕੱਟੀਆਂ ਤੇ ਬਾਕੀ ਸਾਰੀ ਡਿਟੇਲ ਆਪਾਂ ਬਾਈ ਰਾਮ ਤੋਂ ਲਵਾਂਗੇ। ਬਾਈ ਰਾਮ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ, ਪੁੱਛਦੇ ਆ ਵੀ ਕੀ ਹਿਸਾਬ ਕਿਤਾਬ ਆ, ਕੀ ਇਹਨਾਂ ਦੇ ਰੇਟ ਰਹਿਣਗੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਅੱਜ ਦੀ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਲੈਂਦੇ ਹਾਂ ਡਿਟੇਲ ਬਾਈ ਤੋਂ। ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ, ਕਰਾਉਂਦੇ ਹਾਂ ਗੱਲਬਾਤ, ਪੁੱਛਦੇ ਹਾਂ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ ਰਾਮ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਬਾਈ, ਠੀਕ ਠਾਕ ਜੀ।
ਬਾਈ ਆਪਣਾ ਐਡਰੈਸ ਕਨਫਰਮ ਕਰ ਦੇ ਕਰਾਂ।
ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ। ਮੋਬਾਈਲ ਨੰਬਰ ਅਠਾਨਵੇਂ ਸੱਤ ਪੱਚੀ ਇਕੱਤੀ ਅੱਠ ਸਤਾਨਵੇਂ ਬਾਈ।
ਅਠਾਨਵੇਂ ਸੱਤ ਸੌ ਪੱਚੀ ਇਕੱਤੀ ਅੱਠ ਸਤਾਨਵੇਂ ਬਾਈ ਦਾ ਨੰਬਰ ਆ ਗਿਆ।
ਹਾਂਜੀ, ਇਕੱਤੀ ਅੱਠ ਸਤਾਨਵੇਂ। ਹਾਂਜੀ ਬਾਈ।
ਤੇ ਬਾਈ ਫਿਰ ਰਾਮ ਅੱਜ ਕਿੰਨੇ ਆਪਾਂ ਨਗ ਦਿਖਾਉਣੇ ਆ?
ਨੌ ਨਾਗ ਆ ਬਾਈ ਅੱਜ।
ਨੌ ਨਗ ਤੇ ਨੌ ਦੀਆਂ ਨੌ ਖੀਰੀਆਂ ਕੱਟੀਆਂ ਹੈ ਨਾ।
ਹਾਂ, ਖੀਰ ਖੀਰੀਆਂ ਬਾਈ, ਖੀਰ।
ਤੇ ਫਿਰ ਪਹਿਲੇ ਨੰਬਰ ਤੋਂ ਕਿੱਧਰੋਂ ਕਰਕੇ ਸ਼ੁਰੂ?
ਆਹ ਬਾਈ ਇੱਧਰ ਹੀ ਕਰ ਲਾ।
ਇਧਰੋਂ ਕਰਦੇ ਹਾਂ। ਖੀਰੀ ਹੈ ਕੱਟੀ ਇਹ?
ਹਾਂਜੀ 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 ਬਾਈ।
ਠੀਕ ਹੈ, ਲੈ ਖੋਲ ਲਿਆ ਕਰਾਂ ਦੀ। ਤੇ ਕਿੰਨੀ ਉਮਰ ਆ ਗਈ ਇਹਦੀ ਦੱਸੀ?
ਇਹ ਬਸ ਬਾਈ ਤੇਈ ਮਹੀਨਿਆਂ ਦੀ ਆ ਬਾਈ।
ਉਮਰ ਆ ਗਈ ਇਹਦੀ ਬਾਈ ਤੇਈ ਮਹੀਨੇ। ਥੋੜਾ ਡਰਦੀ ਹੈ ਕੈਮਰੇ ਤੋਂ।
ਖੜ ਜਾ, ਖੜ ਜਾ, ਖੜ ਜਾ।
ਤੇ ਬਹੁਤ ਚੰਗੀ ਕੱਟੀ ਆ, ਨਿੱਗਰ ਆ, ਚੰਗੀ ਵਜਨ ਵਜੂਦ ਵਾਲੀ ਹੈ ਹਨਾ, ਕੋਈ ਐ ਨਹੀਂ ਕੋਈ ਲਿੱਸੀ ਲਾਵੀਂ ਆ।
ਜਮਾ ਪਲੀ ਵੀ ਹੈ। ਹਾਂਜੀ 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 ਹਾਂਜੀ।
ਤੇ ਕੱਟੀ ਦਾ ਸਿੰਗ ਦੇਖੋ ਪਹਿਲਾਂ, ਬਿਲਕੁਲ ਨਾ ਛੋਟਾ ਸਿੰਗ ਆ ਗਿਆ ਰਿੰਗ ਗਲਾਈ ਦੇ ਵਿੱਚ।
ਟੀਕੇ ਦੇ ਕਾਬਲ ਹੀ ਆ ਬਾਈ,
ਤੇ ਕੱਟੀ ਦਾ ਜਿਹੜਾ ਵਜਨ ਵਜੂਦ ਵੀ ਚੰਗਾ ਤੇ ਸਰੀਰ ਦੀ ਬਣਤਰ ਆ ਜਿਹੜੀ ਬਹੁਤ ਸੋਹਣੀ ਆ।
ਟੀਕੇ ਦੇ ਕਾਬਲ ਹੀ ਆ ਜਮਾ। ਹਾਂਜੀ ਹਾਂਜੀ
ਖੀਰੀ ਕੱਟੀ ਹੈਗੀ ਤੇ ਸਿੰਗ ਸੁੰਗ ਨਾ ਬਹੁਤ ਸੋਹਣਾ ਸਿੰਗ ਆ, ਦੇਖੋ ਜੀ, ਬਿਲਕੁਲ ਨਿੱਕਾ ਛੋਟਾ ਰਿੰਗ ਸਿੰਗ ਆ ਤੇ ਸੀਮਨ ਲੈਣ ਦੇ ਕਾਬਲ ਹੀ ਆ, ਹੋਰ ਦੋ ਮਹੀਨੇ ਮਹੀਨੇ ਵੀਹਾਂ ਦਿਨਾਂ ਨੂੰ ਤੇ ਬਿਲਕੁਲ ਸੀਮਨ ਲੈਣ ਦੇ ਕਾਬਲ ਆ।
ਹਾਂਜੀ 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 ਬਾਈ।
ਤੇ ਥਣ ਬਹੁਤ ਸੋਹਣੇ ਆ ਗਏ, ਕੱਲਾ ਕੱਲਾ ਥਣ ਆ ਗਿਆ, ਚਾਰ ਹੀ ਥਣ ਤੇ ਬਹੁਤ ਸੋਹਣੇ ਲੰਮੇ ਲੰਮੇ ਥਣ ਆ ਗਏ।
ਹਾਂਜੀ ਹਾਂਜੀ।
ਤੇ ਰਾਮ ਫਿਰ ਇਹਦੀ ਕੀ ਡਿਮਾਂਡ ਰਹੂ ਬਾਈ?
ਡਿਮਾਂਡ ਇਹਦੀ ਬਈ ਬਸ ਚੌਂਤੀ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਚੌਂਤੀ ਹਜ਼ਾਰ ਚੋਂ?
ਹਾਂਜੀ ਹਾਂਜੀ
ਲਓ ਵੀ ਸੱਜਣੋ, ਬਿਲਕੁਲ ਟੀਕਾ ਲੈਣ ਦੇ ਬਾਅਦ ਨਾ ਤੁਹਾਨੂੰ ਕੱਟੀ ਚੌਂਤੀ ਹਜ਼ਾਰ ਰੁਪਏ ਦੇ ਵਿੱਚ ਮਿਲ ਜੂ। ਵਿੱਚੋਂ ਮਾਨਤਾਨ ਬਾਈ ਕਹਿੰਦਾ ਵੀ ਆਪਾਂ ਜ਼ਰੂਰ ਕਰਾਂਗੇ। ਚੰਗੀ ਸੋਹਣੀ ਕੱਟੀ ਹੈ।
ਹਾਂਜੀ।
ਤੇ ਇਦੋਂ ਅੱਗੇ ਆ ਗਈ ਦੋ ਨੰਬਰ ਤੇ ਕੱਟੀ।
ਇਹ ਵੀਹ ਕੁ ਮਹੀਨਿਆਂ ਦੀ ਕੱਟੀ ਆ ਬਾਈ, ਜੈਡ ਬਲੈਕ ਆ ਬਾਈ ਬਾਕੀ ਇਹ ਜਮਾ।
ਇਹ ਵੀਹ ਮਹੀਨਿਆਂ ਦੀ ਆ ਗਈ, ਜੈਡ ਬਲੈਕ ਆ। ਲੈ ਬਾਹਰ ਕੱਢ ਲਿਆ ਕਰਾਂ ਦੀ।
ਹਾਂਜੀ ਹਾਂਜੀ
ਦੋ ਨੰਬਰ ਵਾਲੀ ਕੱਟੀ ਆ ਗਈ, ਵੀਹ ਮਹੀਨੇ ਉਮਰ ਆ ਗਈ, ਦੰਦੋਂ ਖੀਰੀ ਹੈ ਨਾ।
ਸਿੰਗੀ। ਹਾਂਜੀ ਹਾਂ ਬਾਈ, ਜਮਾ ਹਾਂ ਖੀਰੀ ਸਿੰਗੀ ਸੁੰਗੀ ਜਮਾ ਨਾਲ ਹੀ ਮੁੜੀ ਆ ਬਾਈ।
ਠੀਕ ਆ, ਲੈ ਚੱਲ ਕਰਾਂ ਦੇ। ਹਾਂ, ਸਿੰਗ ਵੀ ਬਿਲਕੁਲ ਨਾ ਛੋਟਾ ਸਿੰਗ ਆ ਤੇ ਜੈਡ ਬਲੈਕ ਆ ਗਈ ਤੇ ਬਹੁਤ ਸੋਹਣਾ ਸਿੰਗ ਆ, ਨਿੱਕਾ ਸਿੰਗ ਆ ਗਿਆ।
ਹਾਂਜੀ ਬਾਈ।
ਤੇ ਚਾਰ ਹੀ ਥਣ ਹੈ, ਥੱਲੇ ਥਣ ਥੁਣ ਝੋਲੀ ਝਾਲੀ ਤਾਂ ਐ ਗੱਭਣ ਵਾਲੀ ਹੁੰਦੀ ਹੈ ਨਾ।
ਕੱਲਾ ਕੱਲਾ ਥਾਣਾ ਬਾਈ। ਹਾਂ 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 ਬਾਈ, ਪੂਰੀ ਝੋਲ ਗਿਆ ਜਮਾ।
ਹਾਂ, ਬਹੁਤ ਸੋਹਣਾ ਥਣ ਹੈਗਾ ਤੇ ਚਾਰ ਹੀ ਥਣ, ਲੰਮੇ ਲੰਜੇ ਪੂਰੇ ਥਣ ਤੇ ਚੰਗੀ ਕੱਟੀ ਆ ਗਈ।
ਖੜ ਜਾ ਫਿਰ, ਤੋਰੇ ਦਿਖਾ ਦੇ।
ਇਹ ਵੀ ਸੋਹਣੀ ਕੱਟੀ ਆ ਵੀ ਚੰਗੀ, ਮੰਨ ਕੇ ਚੱਲੋ ਵੀ ਪੰਜ ਚਾਰ ਮਹੀਨਿਆਂ ਨੂੰ ਛੇਆਂ ਨੂੰ ਚੰਗਾ ਸੀਮਨ ਲੈਣ ਦੇ ਕਾਬਲ ਹੀ ਇਹ ਵੀ ਕੱਟੀ।
ਹਾਂਜੀ ਹਾਂਜੀ।
ਤੇ ਬਾਕੀ ਗੱਲ ਕੇਅਰ ਦੀ ਹੁੰਦੀ ਹੈ।
ਬਾਕੀ ਬਰੀਕੀਆਂ ਬਹੁਤ ਆ, ਵੇਖ ਲੈ ਬਾਈ, ਜਮਾ ਕੋਈ ਇੱਕ ਵਾਰ ਵੀ ਉਹ ਨਹੀਂ ਬਾਈ।
ਹਾਂ, ਬਰੀਕ ਬ- ਕ- ਚੰਗੀ ਹੈ ਕੱਟੀ, ਬਰੀਕੀਆਂ ਬਹੁਤ, ਸਹੀ ਗੱਲ ਹੈ। ਸੋਹਣੇ ਹੱਡ ਪੈਰ ਨਾ, ਚੰਗੇ ਕੱਟੀ ਹੈਗੀ। ਇਹਦੀ ਕੀ ਡਿਮਾਂਡ ਰਹੂ ਰਾਮ?
ਇਹ ਬਾਈ ਤੀਹ ਹਜ਼ਾਰ ਚ ਮਾਨਤਾਨ ਕਰ।
ਤੀਹ ਹਜ਼ਾਰ ਚੋਂ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਦੋ ਨੰਬਰ ਵਾਲੀ ਕੱਟੀ ਤੁਹਾਨੂੰ ਤੀਹ ਹਜ਼ਾਰ ਰੁਪਏ ਦੇ ਵਿੱਚ ਬਾਈ ਕਹਿੰਦਾ ਵੀ ਮਾਨਤਾਨ ਕਰ ਦਾਂਗੇ। ਇਦੋਂ ਅੱਗੇ ਅੱਗੇ ਤਿੰਨ ਨੰਬਰ ਤੇ ਕੱਟੀ।
ਇਹ ਆ ਗਈ ਬਾਈ ਬਸ ਸਤਾਰਾਂ ਅਠਾਰਾਂ ਮਹੀਨੇ ਦੀ।
ਸਤਾਰਾਂ ਅਠਾਰਾਂ ਮਹੀਨੇ ਉਮਰ ਹੈਗੀ, ਇਹ ਵੀ ਜੈਡ ਬਲੈਕ ਹੈਗੀ, ਸਹੀ ਗੱਲ ਆ।
ਇਹ ਵੀ ਜੈਡ ਬਲੈਕ ਆ ਬਾਈ, ਲੈ ਵਿਖਾ ਦੇ, ਜਮਾ ਇੱਕ ਵਾਲ ਵੀ ਚਿੱਟਾ ਨਹੀਂ ਬਾਈ।
ਇੱਕ ਵਾਲ ਵੀ ਹੈ ਨੀਗਾ ਵਿੱਚ ਵਾਈਟ ਕਲਰ ਦਾ। ਲਿਆ ਕਰਾਂ ਦੀ ਬਾਹਰ ਕੱਢ ਲਿਆ। ਕਿੰਨੀ ਉਮਰ ਆ ਗਈ ਰਾਮ ਇਹਦੀ?
ਇਹ ਸਤਾਰਾਂ ਅਠਾਰਾਂ ਕੁ ਮਹੀਨੇ ਬਾਈ।
ਸਤਾਰਾਂ ਅਠਾਰਾਂ ਮਹੀਨੇ ਆਈ ਦੀ ਉਮਰ ਆ ਗਈ ਤੇ ਸਿੰਗ ਵੀ ਨਾ ਬਿਲਕੁਲ ਨਾਲੋਂ ਹੀ ਮੋੜਦੀ ਜਾਂਦੀ ਹੈ ਤੇ ਸੋਹਣੀ ਕੱਟੀ ਇਹ ਵੀ ਚੰਗੀ।
ਹਾਂਜੀ ਹਾਂਜੀ।
ਮਗਰੋਂ ਨਾ ਪਿੱਠ ਪੁੜੇ ਦੀ ਬਣਾਵਟ ਦੇਖੋ ਕੱਟੀ ਦੀ।
ਝੋਲੀ ਝੋਲੀ ਦਿਖਾ ਦੇ ਬਾਈ, ਟਕਾ ਕੇ ਲੈ, ਠੰਡੀ ਸੀਲ ਬਹੁਤ ਆ।
ਹਾਂ ਨਾ, ਐ ਝੋਲੀ ਝਾਲੀ ਤਾਂ ਨਾ ਥੱਲੇ ਗਾਈਆਂ ਵਰਗੀ ਆ ਤੇ ਚਾਰ ਹੀ ਥਣ ਆ ਪੂਰੇ ਲੰਮੇ ਲੰਮੇ ਤੇ ਐ ਨੂੰ ਕਢਾ ਲਾ ਗੇੜਾ ਭਾਈ। ਦੇਖੋ ਵੀ ਐ ਚੰਗੀ ਨਿੱਗਰ ਵਜਨ ਵਜੂਦ ਵਾਲੀ ਕੱਟੀ ਆ, ਕੋਈ ਐ ਨਾ ਭਰਾ ਸਮਝੇ ਵੀ ਕੋਈ ਲਿੱਸੀ ਲਾਵੀਂ ਹੋਊ।
ਹਾਂ। ਹਾਂਜੀ ਹਾਂਜੀ।
ਬਹੁਤ ਸੋਹਣੀ ਕੱਟੀ ਆ ਗਈ।
ਆ ਜਾ, ਆ ਜਾ।
ਲਓ ਵੀ ਐ ਬੇਲ ਬੂਲ ਕਰੋ ਚੈੱਕ ਕੱਟੀ ਦੀ, ਖੜਨੀ ਖੁੜਨੀ ਨਾ ਤੇ ਤੋਰਾ ਤਾਰਾ ਵੀ ਘੋੜੀ ਵਰਗੀ ਆ। ਤੇ ਦੰਦੋ ਆ ਗਈ ਇਹ ਵੀ ਖੀਰੀ ਤਿੰਨ ਨੰਬਰ ਵਾਲੀ।
ਖੀਰ ਬਾਈ, ਸਾਰੀਆਂ ਖੀਰ।
ਇਹਦੀ ਕੀ ਡਿਮਾਂਡ ਰਹੂ ਬਾਈ?
ਇਹਦਾ ਵੀ ਅਠਾਈ ਹਜ਼ਾਰ ਤੇ ਮਾਨਤਾਨ ਕਰ ਦਿਆਂਗੇ।
ਤਿੰਨ ਨੰਬਰ ਵਾਲੀ ਮਿਲ ਜੂ ਤੁਹਾਨੂੰ ਅਠਾਈ ਹਜ਼ਾਰ ਰੁਪਏ ਦੇ ਵਿੱਚ, ਵਿੱਚੋਂ ਮਾਨਤਾਨ ਬਾਈ ਕਹਿੰਦਾ ਵੀ ਜ਼ਰੂਰ ਕਰਾਂਗੇ। ਨੰਬਰ ਬਾਈ ਦਾ ਲਗਾਤਾਰ ਸੱਜਣੋ ਸਕਰੀਨ ਤੇ ਚੱਲਦਾ ਰਹਿਣਾ। ਇਦੋਂ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬੂਰੀ ਨਸਲ ਦੀ ਕੱਟੀ ਚਾਰ ਨੰਬਰ ਤੇ ਆ ਗਈ।
ਹਾਂਜੀ ਬਾਈ ਹਾਂਜੀ।
ਬੂਰੀ ਦੀ ਦੱਸ ਕੀ ਡਿਟੇਲ?
ਇਹ ਬਈ ਹੈਗੀ ਵਾ ਪੰਦਰਾਂ ਸੋਲਾਂ ਮਹੀਨੇ ਦੀ ਪੂਰੀ।
ਪੰਦਰਾਂ ਸੋਲਾਂ ਮਹੀਨੇ ਉਮਰ ਆ ਗਈ।
ਹਾਂਜੀ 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 ਬਾਈ।
ਤੇ ਪਹਿਲਾਂ ਤਾਂ ਥਣ ਦੇਖੋ ਕਰਾਂ ਦੀ, ਚਾਰ ਹੀ ਥਣ ਆ, ਵਾਧੂ ਫੋੜ ਛਾਂਗ ਹੈ ਨਹੀਂ ਤੇ ਥਣ ਝੋਲੀ ਦੀ ਸਾਫ਼ ਹੈ।
ਹਾਂਜੀ, ਥਾਂ ਦਿਖਾ ਦੇ ਬਾਈ, ਕੱਲਾ ਕੱਲਾ ਥਾਂ। ਹਾਂਜੀ। ਹਾਂ, ਇਹ ਇੱਕ ਆਪਾਂ ਇਹਦਾ ਪਹਿਲਾਂ ਦੱਸ ਦਿੰਦੇ ਆ ਬਾਈ, ਮੁੜ ਕੇ ਕਹੀਏ ਵੀ ਅਗਲਾ ਵੀ ਇਹ ਨੀਵੇਂ ਥਾਂ ਕਿਸੇ ਦੀ ਬੰਨੀ ਵੀ ਜੇ ਮਾੜੇ ਜਿਹੇ ਪੈਰ ਤੇ ਮਾੜਾ ਜਿਹਾ ਪਿੰਡ ਪਾਉਂਦੀ ਹੈ।
ਤੇ ਜੇ ਆਪਾਂ ਸਿੰਗ ਦੀ ਗੱਲ ਕਰੀਏ, ਹਾਂ, ਥੋੜ੍ਹੀ ਗੱਲ ਕੇਅਰ ਦੀ ਆ ਜਾਂਦੀ ਆ।
ਹਾਂ, ਤੇ ਤੋਰੇ ਤੋਰੇ ਦੀ ਇੱਕ ਨੰਬਰ ਆ ਬਾਈ ਜਮਾ।
ਕਈ ਭਰਾ ਥੋੜ੍ਹੀ ਜਿਹੀ ਜਗ੍ਹਾ ਦੀ ਪ੍ਰੋਬਲਮ ਕਰਕੇ ਜਾਂ ਟੋਕਰੇ 'ਚ ਪੱਠੇ ਪੁੱਠੇ ਪਾਉਣ ਦੇ ਨਾਲ ਨਾ, ਤੇ ਜਦੋਂ ਇਹ ਖੁਰਨੀ ਤੇ ਪੱਠੇ ਖਾਣ ਲੱਗ ਗਈ ਖੜ ਕੇ, ਤੇ ਕੱਟੀ ਦੀ ਐਂ ਸਰੀਰ ਦੇ ਬੋਡੀ ਢਾਂਚਾ ਹੀ ਬਦਲ ਜਾਣਾ।
ਹਾਂ ਹਾਂ, ਬਸ ਉੱਚੇ ਪਾਣੀ। ਬਾਕੀ ਤੋਰੇ ਤੇ ਘੋੜੇ ਵਰਗੀ ਆ ਬਾਈ, ਲੈ ਤੋਰਾ ਤੋਰਾ ਦਿਖਾ ਦੇ।
ਹਾਂ, ਗੱਲ ਹੁੰਦੀ ਹੈ ਕੇਅਰ ਦੀ। ਤੇ ਬਾਕੀ ਜੇ ਆਪਾਂ ਤੋਰੇ ਦੀ ਗੱਲ ਕਰੀਏ ਤਾਂ ਘੋੜੀ ਵਰਗੀ ਆ, ਐਂ ਭੱਜੀ ਫਿਰਦੀ ਹੈ ਦੜੰਗੇ ਲਾਉਂਦੀ ਤੇ ਤੁਰਨ ਤਰਨ ਦੀ ਕੋਈ ਇਹੋ ਜਿਹੀ ਗੱਲ ਨਹੀਂ।
ਚਲੋ ਲੈ ਲੈ ਬਾਈ। ਹਾਂ।
ਇਹ ਤਾਂ ਥੋੜ੍ਹੇ ਪੱਠੇ ਪੁੱਠੇ ਪਾਉਣ ਦੀ ਜਗ੍ਹਾ ਕਰਕੇ ਉਸ ਹਿਸਾਬ ਨਾਲ ਅਗਲਾ ਟੋਕਰੇ ਟਾਕਰੇ 'ਚ ਜਿਹੜੇ ਭਰਾ ਪਾ ਦਿੰਦੇ ਆ, ਨੀਵੀਂ ਜਗ੍ਹਾ 'ਤੇ ਪੱਠੇ ਪਾਉਂਦੇ ਜਿਹੜੇ, ਉਹਦੇ ਕਰਕੇ ਇਹ ਹੋ ਜਾਂਦਾ ਹੈ ਨਾ।
ਹਾਂਜੀ ਹਾਂਜੀ ਹਾਂ ਬਾਈ, ਉਵੇਂ ਬਾਕੀ ਦੀ ਨੀਵੇਂ ਥਾਂ ਬੰਨੀ ਵੀ ਹੈ। ਹਾਂਜੀ ਹਾਂ ਹਾਂ ਬਾਈ, ਗੱਲ ਦਿਖਾ ਦੇ।
ਤੇ ਹਾਂ, ਐਨ ਵਧੀਆ ਤੋਰਾ ਤਾਰਾ ਓਕੇ ਆ।
ਬਾਕੀ ਨਿੱਗਰ ਨਰੋਈ ਹੈ ਬਾਈ, ਕੋਈ ਲਿੱਸੀ ਜੀ ਨਹੀਂ।
ਤੇ ਹਾਂ, ਸਿੰਗ ਦੇਖੋ ਬਿਲਕੁਲ ਨਾ ਛੋਟਾ ਸਿੰਗ ਆ, ਨਾਲੋਂ ਹੀ ਮੋੜਦੀ ਜਾਂਦੀ ਹੈ।
ਹਾਂ, ਸਿੰਗੀ ਦਿਖਾ ਦੇ ਬਾਈ, ਲੈ ਜਮਾ ਨਾਲੋਂ ਮੁੜੀ ਜਾਂਦੀ।
ਹਾਂ, ਜਿਹੜੇ ਭਰਾ ਨੇ ਬੂਰੀ ਦਾ ਸ਼ੌਂਕ ਪੂਰਾ ਕਰਨਾ ਸੱਜਣੋ, ਤੇ ਬਿਲਕੁਲ ਤੁਹਾਨੂੰ ਜਾਇਜ਼ ਰੇਟ 'ਚ ਮਿਲ ਜੂ। ਰਾਮ, ਕਿੰਨੇ ਦੀ ਆਪਾਂ ਕੱਟੀ ਦੇ?
ਮੈਂ ਇਹਦਾ ਬਾਈ ਸਤਾਈ ਹਜ਼ਾਰ ਤੇ ਮਾਨਤਾਨ ਕਰ ਦਿਆਂਗੇ।
ਲਓ ਵੀ ਸੱਜਣੋ, ਸਤਾਈ ਹਜ਼ਾਰ ਰੁਪਏ ਦੇ ਵਿੱਚ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਘਰੇ ਆਈ ਗਏ ਦਾ ਵੀਰ ਦਾ।
ਸਤਾਈ ਹਜ਼ਾਰ ਦੇ ਵਿੱਚ ਤੁਹਾਨੂੰ ਬੂਰੀ ਕੱਟੀ ਮਿਲ ਜੂਗੀ। ਇਦੋਂ ਅੱਗੇ ਆ ਗਈ ਗ੍ਰੇਡਰ।
ਹਾਂਜੀ ਹਾਂਜੀ ਬਾਈ।
ਬਹੁਤ ਸੋਹਣੇ ਚੰਗੇ ਢਾਂਚੇ ਦੀ ਕੱਟੀ ਆ।
ਇਹ ਦੋਨੇ ਬਾਈ ਪੰਦਰਾਂ ਸੋਲਾਂ ਸੋਲਾਂ ਕੁ ਮਹੀਨੇ ਦਾ।
ਪੰਦਰਾਂ ਪੰਦਰਾਂ ਸੋਲਾਂ ਮਹੀਨੇ ਦੀ ਉਮਰ ਆ ਗਈ ਹੈ।
ਹਾਂਜੀ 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 ਬਾਈ।
ਠੀਕ ਆ। ਤੇ ਥਣ ਝੋਲੀ ਦੇਖੋ ਜੀ, ਐ ਬੱਚੀਆਂ ਵਾਲੀ ਹੈ, ਜਿਵੇਂ ਗੱਭਣ ਹੁੰਦੀ ਹੈ ਥੱਲਿਓਂ।
ਝੋਲੀਆਂ ਝੋਲੀਆਂ ਇਹਨਾਂ ਦਾ ਵੀ ਬਹੁਤ ਸੋਹਣਾ ਬਾਈ।
ਥਣ ਚਾਰ ਹੀ ਆ ਗਏ ਤੇ ਮੱਥੇ ਤੇ ਫੁੱਲ ਆ, ਤੇ ਪਰ ਸਰੀਰ ਦਾ ਜਿਹੜਾ ਪਿੱਠ ਪੁੜੇ ਦੀ ਬਣਾਵਟ ਹੈ ਨਾ, ਸਾਰੀਆਂ ਕੱਟੀਆਂ ਚੋਂ ਲਹਿਦੀ ਜੀ ਆ।
ਬਾਕੀ ਬੇਲ, ਹਾਂਜੀ ਹਾਂਜੀ, ਬੇਲ ਬੂਲ ਦਿਖਾ ਦੇ ਬਾਈ। ਹਾਂਜੀ ਹਾਂਜੀ, ਕੱਦ ਕਾਠ ਬਹੁਤ ਆ ਬਾਈ, ਪੂਰਾ ਹੀ ਆ ਜਾਣੀ ਉਮਰ ਦੇ ਹਿਸਾਬ ਨਾਲ ਪੂਰਾ ਬਾਈ।
ਦੇਖੋ, ਬਹੁਤ ਸੋਹਣਾ ਕੱਦ ਕਾਠ ਆ ਗਿਆ। ਹਾਂ, ਤੇ ਬਾਕੀ ਤੋਰਾ ਤਾਰਾ ਜੇ ਆਪਾਂ ਗੱਲ ਕਰੀਏ ਤਾਂ ਘੋੜੀ ਵਰਗੀ ਆ। ਲਓ, ਸੋਹਣੇ ਪਿੱਠ ਪੁੜੇ ਦੀ ਬਣਾਵਟ ਚੰਗੀ ਆ ਗਈ, ਕੋਈ ਲਿੱਸੀ ਲਾਵੀਂ ਨਹੀਂ, ਤੇ ਸਾਰੇ ਨਾਗ ਹੀ ਨਾ ਬਾਈ ਕੋਲੇ ਚੰਗੇ ਆ ਗਏ।
ਹੁਣ
ਇਹਦੀ ਕੀ ਡਿਮਾਂਡ ਰਹੂ ਬਾਈ?
ਬਾਈ ਇਹਦਾ ਮੈਂ ਵੀਹ ਹਜ਼ਾਰ ਡਿਮਾਂਡ ਕਰ ਦਾਂਗੇ।
ਪੰਜ ਨੰਬਰ ਤੇ ਵੀਹ ਹਜ਼ਾਰ ਰੁਪਏ ਦੇ ਵਿੱਚੋਂ ਬਾਈ ਕਹਿੰਦਾ ਵੀ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ
ਤੇ ਥਣ ਝੋਲੀ ਦੀ ਸਾਫ ਆ, ਚਾਰ ਹੀ ਥਣ ਆਗੇ।
ਹਾਂਜੀ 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 ਬਾਈ, ਇਹ ਵੀ ਉਹੀ ਪੰਦਰਾਂ ਸੋਲਾਂ ਮਹੀਨਿਆਂ ਦੀ ਹੈ ਬਾਈ।
ਇਦੋਂ ਅੱਗੇ ਆ ਗਈ ਛੇ ਨੰਬਰ ਤੇ ਕੱਟੀ, ਕਾਲੇ ਰੰਗ ਦੀ ਵਿੱਚ ਜਾਮਨ ਵਰਗੀ ਜਮਾਂ, ਹੈਨਾ।
ਹਾਂਜੀ ਹਾਂਜੀ
ਤੇ ਇਹਦੀ ਇਹਦੀ ਵੀ ਪੰਦਰਾਂ ਸੋਲਾਂ ਮਹੀਨੇ ਉਮਰ।
ਹਾਂ ਹਾਂ, ਉਹਨੇ ਕੀ ਬਸ ਸੇਮ ਜਿਹੀ ਉਮਰ ਹੀ ਹੈ ਬਾਈ।
ਠੀਕ ਹੈ, ਪੰਦਰਾਂ ਸੋਲਾਂ ਮਹੀਨੇ ਬਾਈ ਕਹਿੰਦਾ ਵੀ ਇਹਦੀ ਉਮਰ ਆ ਗਈ।
ਹਾਂਜੀ
ਤੋਰਾ ਤਾਰਾ ਕਰੋ ਚੈੱਕ ਜੀ। ਤੇ ਤੋਰਾ ਘੋੜੀ ਵਰਗੀਆਂ ਕੱਟੀਆਂ, ਛਾਲਾਂ ਲਾਉਂਦੀਆਂ ਤੁਰੀਆਂ ਫਿਰਦੀਆਂ।
ਬਾਕੀ ਸਾਰਿਆਂ ਦੇ ਚਾਰ ਚਾਰ ਹੀ ਥਣ ਆ ਬਾਈ, ਕੋਈ ਵਾਧੂ ਹੋਰ ਛਾਂਗ ਨਹੀਂ ਜਮਾ।
ਹਾਂ, ਠੀਕ ਆ, ਵਾਧੂ ਕਿਸੇ ਦੇ ਹੈ ਨਹੀਂ ਕੋਈ ਫੋੜ ਸੰਗ ਹੈ।
ਨਾ ਨਾ ਬਾਈ, ਇਹ ਕੁਛ ਨਹੀਂ।
ਠੀਕ ਆ, ਬਸ ਚਾਰ ਚਾਰ ਹੀ ਥਣ ਆ ਗਏ ਸਾਰੀਆਂ ਦੇ, ਤੇ ਦੰਦੋਂ ਸਾਰੀਆਂ ਖੀਰੀਆਂ ਆਈਆਂ, ਬਾਈ ਕਹਿੰਦਾ ਵੀ ਗਾਰੰਟੀ ਹੋਊਗੀ।
ਠੀਕ ਆ ਬਾਈ, ਠੀਕ।
ਤੇ ਇਹਦੀ ਕੀ ਡਿਮਾਂਡ ਰਹੂ ਬਾਈ?
ਹਾਂਜੀ ਹਾਂਜੀ, ਇਹਦਾ ਵੀ ਵੀਹ ਚੋਂ ਬਾਈ ਮਾਨਤਾਨ ਕਰ।
ਵੀਹ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਹੋ ਜੂ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਇਹ ਤੋਂ ਅੱਗੇ ਆ ਗਈ ਸੱਤ ਨੰਬਰ ਤੇ।
ਹਾਂਜੀ ਹਾਂਜੀ, ਸੱਤ ਨੰਬਰ ਬਾਈ।
ਹਾਂ, ਬੱਲੀ ਆ ਗਈ ਹੈ ਨਾ, ਚਾਹੇ ਤਾਂ ਕੋਈ ਨੀਲੀ ਸਮਝ ਲੈ ਕੋ।
ਹਾਂਜੀ ਹਾਂਜੀ, ਇਹ ਵੀ ਸਵਾ ਕੁ ਸਾਲ ਦੀ ਕੱਟੀ ਹੈ ਬਾਈ।
ਹਾਂ, ਤੇ ਜੇ ਕੋਈ ਚੰਗੀ ਕੇਅਰ ਕਰੂ ਤਾਂ ਵਧੀਆ ਕੱਟੀ ਬਣ ਜਾਣੀ ਹੈ ਇਹੀ।
ਹਾਂਜੀ ਹਾਂ ਹਾਂ, ਨਿੱਗਰ ਨਰੋਈ ਪੂਰੀ ਆ ਬਾਈ।
ਤੇ ਹਾਂ, ਸਿੰਗ ਸੁੰਗ ਵੀ ਬਾਕੀ ਨਾ ਨਾਲੋਂ ਹੀ ਮੋੜਦੀ ਜਾਂਦੀ ਹੈ ਨਾ।
ਹਾਂ ਹਾਂ ਬਾਈ, ਦਿਖਾ ਦੇ ਬਾਈ, ਸਿੰਗੀਆਂ ਵਾਲਾ ਕੋਲੇ ਕੋਲੇ ਕਰਕੇ ਦਿਖਾ ਦੇ ਲੈ।
ਤੇ ਤੋਰਾ ਤਾਰਾ ਇੱਕ ਨੰਬਰ। ਹਾਂ, ਦੇਖੋ ਵੀ ਸਿੰਗ ਤਾਂ ਬਿਲਕੁਲ ਨਾ ਨਾਲੋਂ ਹੀ ਮੋੜਦੀ ਹੈ, ਛੋਟਾ ਸਿੰਗ ਹੀ ਰੱਖੂਗੀ।
ਚਾਰ ਹੀ ਥਣ ਆ ਬਾਈ।
ਇਹਦੀ ਕੀ ਡਿਮਾਂਡ ਰਹੂ ਬਾਈ?
ਬਈ ਇਹਦਾ ਬਸ ਆਪਾਂ ਜਾਇਜ਼ ਜਿਹਾ ਹੀ ਕਰ ਦਿੰਦੇ ਆ ਯਾਰ, ਇਹਦਾ ਸੋਲਾਂ ਚੋਂ ਕਰ ਦਿਆਂਗੇ ਮਾਨਤਾ।
ਕਿੰਨੇ? ਸੋਲਾਂ ਚੋਂ?
ਹਾਂ
ਠੀਕ ਆ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਆਪਾਂ ਜਾਇਜ਼ ਜੀ ਰੱਖਣਾ, ਸੋਲਾਂ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਸੱਤ ਨੰਬਰ ਵਾਲੀ ਕੱਟੀ ਦਾ।
ਹਾਂਜੀ ਹਾਂਜੀ ਹਾਂਜੀ
ਸੋਲਾਂ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਬਾਈ ਕਹਿੰਦਾ ਵੀ ਆਪਾਂ ਕਰ ਦਾਂਗੇ। ਨੰਬਰ ਆ ਜਿਹੜਾ ਬਾਈ ਦਾ ਸਕਰੀਨ ਦੇ ਥੱਲੜਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਇਦੋਂ ਅੱਗੇ ਆ ਗਈ ਅੱਠ ਨੰਬਰ ਵਾਲੀ ਕੱਟੀ।
ਹਾਂਜੀ ਹਾਂਜੀ ਬਾਈ, ਇਹ ਬਸ ਤੇਰਾਂ ਕੁ ਮਹੀਨੇ ਦੀ ਕੱਟੀ ਹੈ ਬਾਈ।
ਇਹਦੀ ਕਿੰਨੀ? ਤੇਰਾਂ ਮਹੀਨੇ।
ਹਾਂਜੀ ਹਾਂਜੀ ਬਾਈ।
ਤੇਰਾਂ ਮਹੀਨੇ ਉਮਰ ਆ ਗਈ ਤੇ ਥਣ ਚਾਰ ਹੀ ਆ, ਦੰਦੋਂ ਖੀਰੀ ਆ, ਤੇ ਸਿੰਗ ਇਹਦਾ ਵੀ ਬਿਲਕੁਲ ਛੋਟਾ ਸਿੰਗ ਹੀ ਆ, ਹੈਨਾ, ਨਾਲ ਹੀ ਮੁੜਿਆ ਵਾ।
ਹਾਂਜੀ ਹਾਂ, ਨਾਲੋਂ ਹੀ ਮੁੜਿਆ ਬਾਈ ਜਮਾਂ, ਚੰਗੀ ਚੰਗੀ ਪੂਰਾ ਬਾਈ, ਕੱਦ ਕਾਠ ਪੂਰਾ ਬਾਈ।
ਤੇ ਗੱਲ ਕੇਅਰ ਦੀ ਆ, ਜੇ ਕੋਈ ਭਰਾ ਕੋਈ ਚੰਗੀ ਕੇਅਰ ਕਰੂਗਾ ਤੇ ਵਧੀਆ ਕੱਟੀਆਂ ਚੰਗੀਆਂ ਤਿਆਰ ਹੋ ਜਾਣਗੀਆਂ।
ਹਾਂਜੀ, ਆ ਜਾ ਆ ਜਾ ਆ ਜਾ ਆ ਜਾ ਲਿਆ ਦੇ ਮਾੜਾ ਜਿਹਾ ਕਰਦੀ ਆ ਬਾਈ।
ਹਾਂ, ਥੋੜ੍ਹਾ ਜਿਹਾ ਪਸ਼ੂ ਡਰਦਾ ਹੀ ਹੁੰਦਾ ਕੈਮਰੇ ਤੋਂ।
ਆ ਜਾ, ਆ ਦਿਖਾ ਦੇ ਬਾਈ, ਥਣ ਥੁਣ ਦਿਖਾ ਦੇ।
ਥਣ ਤਾਂ ਚਾਰ ਹੀ ਥਣ ਹੈਗੇ, ਵਾਧੂ ਫੁੱਟ ਸੰਗ ਹੈ ਨਹੀਂ ਗੀ, ਤੇ ਸੋਹਣੀ ਕੱਟੀ ਹੈ ਵੀ।
ਲੈ ਕੱਲਾ ਕੱਲਾ ਥਣ। ਆ ਜਾ ਆ ਜਾ ਆ ਜਾ, ਲਿਆ ਦੇ, ਇਹਦਾ ਕਰਦੀ ਰਹਿੰਦਾ।
ਲਓ ਵੀ ਸੱਜਣੋ, ਇਹ ਆ ਗਈ ਅੱਠ ਨੰਬਰ ਵਾਲੀ ਕੱਟੀ।
ਹਾਂਜੀ ਹਾਂਜੀ ਬਾਈ।
ਤੇ ਇਹਦੀ ਕੀ ਡਿਮਾਂਡ ਰਾਮ?
ਇਹਦੇ ਵੀ ਬਾਈ ਸੋਲਾਂ ਚੋਂ ਕਰ ਦਾਂਗੇ ਮਾਨਤਾਨ।
ਸੋਲਾਂ ਚੋਂ ਅੱਠ ਨੰਬਰ ਵਾਲੇ ਦਾ ਬਾਈ ਕਹਿੰਦਾ ਸੋਲਾਂ ਹਜ਼ਾਰ ਚੋਂ ਮਾਨ ਕਰ ਦਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਦੋਂ ਅੱਗੇ ਆ ਗਈ ਲਾਸਟ ਤੇ ਤੇ ਨੌ ਨੰਬਰ।
ਹਾਂਜੀ। ਇਹ ਸਾਲ ਕੁ ਦੀ ਹੈਗੀ ਬਾਈ।
ਇਹ ਸਾਲ ਕੁ ਦੀ ਹੈ?
ਹਾਂਜੀ ਹਾਂਜੀ ਬਾਈ।
ਠੀਕ ਹੈ। ਤੇ ਦੰਦੋਂ ਖੀਰੀ ਆ ਗਈ ਇਹ ਵੀ।
ਖੀਰ ਗਾ ਖੀਰ ਗਾ ਬਾਈ, ਹਾਂ। ਆ ਜਾ ਆ ਜਾ।
ਲਿਆ ਕਰਾਂ ਦੀ ਬਾਹਰ। ਲਓ ਵੀ ਸੱਜਣੋ, ਕਰੋ ਤੋਰਾ ਤਾਰਾ ਚੈੱਕ। ਵੇਲ ਵੂਲ ਬਹੁਤ ਆ ਕੱਟੀ ਦੀ ਇਹਦੀ ਵੀ। ਤੇ ਕਿੰਨੀ ਉਮਰ ਹੈ ਇਹਦੀ? ਸਾਲ, ਇੱਕ ਸਾਲ ਦੀ ਉਮਰ ਆ ਗਈ ਇਹਦੀ।
ਹਾਂ, ਸਾਲ ਦੀ ਹੈ ਬਾਈ।
ਤੇ ਦੰਦੋਂ ਆ ਗਈ ਖੀਰੀ, ਚਾਰੂ ਪੂਰੀ ਹੈ ਹੈਂ।
ਚਾਰੂ ਚੂਰੂ ਬਹੁਤ ਆ ਬਾਈ। ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਸੱਜਣੋ, ਕਰੋ ਚੈੱਕ ਕਰਾਂ ਦੀ। ਲਾਸਟ ਤੇ ਆ ਗਿਆ ਨਗ ਨੌ ਨੰਬਰ। ਇਹਦੀ ਕੀ ਡਿਮਾਂਡ ਰਹੂ ਬਾਈ?
ਬਾਈ ਇਹਦਾ ਵੀ ਆਪਾਂ ਸਾਢੇ ਚੌਦਾਂ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਸਾਢੇ ਚੌਦਾਂ ਹਜ਼ਾਰ ਚੋਂ ਮਾਨ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਸੱਜਣੋ, ਇਹ ਲਾਸਟ ਤੇ ਜਿਹੜੀ ਕੱਟੀ ਨੌ ਨੰਬਰ ਤੇ ਆ ਗਈ, ਇਹਦਾ ਸਾਢੇ ਚੌਦਾਂ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਵੀ ਮਾਨ ਤਾਨ ਕਰ ਦਾਂਗੇ।
ਹਾਂਜੀ।
ਬਿਲਕੁਲ ਜਾਇਜ਼ ਜਿਹਾ ਰੇਟ ਮੰਗਿਆ। ਸਾਰੀਆਂ ਕੱਟੀਆਂ ਦੇ ਬਾਈ ਨੇ ਡਿਮਾਂਡ ਹੈ ਜਿਹੜੀ ਵੀਡੀਓ ਦੇ ਵਿੱਚ ਹੀ ਆਪਾਂ ਕਰਾਈ ਹੈ। ਤੇ ਨੌ ਨਗ ਆ ਗਏ, ਨੌ ਦੀਆਂ ਨੌ ਕੱਟੀਆਂ ਖੀਰੀਆਂ ਆ ਗਈਆਂ ਤੇ ਵਿੱਚ ਬੂਰੀ ਤੇ ਗ੍ਰੇਡਡ ਤੇ ਮੋਹਰਾ ਨਸਲ ਦੀਆਂ ਚੰਗੀਆਂ ਕੱਟੀਆਂ ਬਾਈ ਕੋਲੇ। ਵਪਾਰ ਦਾ ਕੰਮ ਆ ਵੀਰ ਦਾ ਤੇ ਵਧੀਆ ਸਾਫ ਸੁਥਰਾ ਕੰਮ ਕਰਦੇ ਆ।
ਹਾਂ, ਇੱਕ ਇੱਕ ਬਾਈ ਊਂ ਤਾਂ ਆਪਣੇ ਕੋਲ ਦਸ ਸੀ, ਉਹ ਆਪਾਂ ਵਿਖਾਈ ਨੀ, ਮਾੜੀ ਜਿਹੀ ਝਲਕ ਮਰਾ ਦੇ ਇੱਧਰ।
ਠੀਕ ਹੈ। ਇੱਕ ਬਾਈ ਕੋਲੇ ਦਸ ਨੰਬਰ ਤੇ ਇੱਕ ਕੱਟੀ ਹੋਰ ਆ ਤੇ ਹੁਣੇ ਆਈ ਆ, ਹਜੇ ਗੱਡੀ ਚ ਉਤਾਰੀ ਆ।
ਇਹਦੀ ਮਾੜੀ ਜਿਹੀ ਮੈਂ ਹਰੇ ਦੇ ਮਾਰੇ। ਹਾਂ ਹਾਂ।
ਬਾਈ ਕਹਿੰਦਾ ਵੀ ਆਪਾਂ ਨੂੰ ਵੈਸੇ ਵਿਖਾ ਦੇ।
ਹਾਂ।
ਤੇ ਹਾਂ, ਛੋਟਾ ਸਿੰਗ ਆ ਗਿਆ ਬਿਲਕੁਲ।
ਹਾਂਜੀ ਹਾਂ।
ਇਹ ਦਸ ਨੰਬਰ ਤੇ ਕੱਟੀ ਹੈਗੀ।
ਹਾਂਜੀ ਹਾਂਜੀ, ਇਹ ਵੀ ਦਸ।
ਰਾਮਾ, ਉਹਦਾ ਨੰਬਰ ਬੋਲ ਦੇ ਬਾਈ।
ਹਾਂਜੀ। ਅਠਾਨਵੇਂ ਸੱਤ ਪੱਚੀ ਇਕੱਤੀ ਅੱਠ ਸਤਾਨਵੇਂ ਬਾਈ।
ਅਠਾਨਵੇਂ ਸੱਤ ਸੌ ਪੱਚੀ ਇਕੱਤੀ ਅੱਠ ਸਤਾਨਵੇਂ ਇਹ ਬਾਈ ਦਾ ਨੰਬਰ ਆ ਗਿਆ ਸੱਜਣੋ।
ਇਕੱਤੀ ਅੱਠ ਸਤਾਨਵੇਂ। ਹਾਂਜੀ।
ਨੰਬਰ ਲਗਾਤਾਰ ਸਕਰੀਨ ਦੇ ਥੱਲੇ ਪਾਸੇ ਚੱਲਦਾ ਰਹਿਣਾ। ਤੇ ਪੂਰੀ ਵੀਡੀਓ ਦੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ, ਤੇ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਰ।